Jagat Sewak ਨਾਲ ਜੁੜੇ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊਗਾ ਪੂਰੇ ਪੰਜਾਬ ਦੇ ਵਿੱਚ ਕਹਿ ਸਕਦੇ ਆ ਜਾਂ ਮਾਝਾ ਏਰੀਆ, ਉਹਦੇ ਵਿੱਚ ਜਿਹੜੇ ਅਹ, ਬਹੁਤ ਜ਼ਿਆਦਾ ਹੜ੍ਹ ਆਏ ਸੀਗੇ ਤੇ ਲੋਕ ਬੜੇ ਪੀੜਤ ਹੋਏ ਸੀਗੇ, ਤੇ ਉਹਨਾਂ ਪੀੜਤਾਂ ਦੀ ਮਦਦ ਕਰਨ ਵਾਸਤੇ ਲਗਾਤਾਰ ਜਿਹੜੇ ਸਾਡੇ ਆਪਣੇ ਪੰਜਾਬੀ ਹੀ ਬੜੀ ਸਪੋਰਟ ਕਰ ਰਹੇ ਆ। ਤੇ ਜੇਕਰ ਆਪਾਂ ਗੱਲ ਕਰੀਏ ਸੰਸਥਾਵਾਂ ਦੀ ਜਾਂ ਪਾਰਟੀਆਂ ਦੀ ਗੱਲ ਕਰੀਏ, ਉਹ ਵੀ ਆਪਣੇ ਆਪਣੇ ਲੈਵਲ ਤੇ ਲੱਗੇ ਹੋਏ ਆ। ਤੇ ਮੈਂ ਇਸ ਟਾਈਮ ਸੰਤ ਖਾਲਸਾ ਗੁਰਦੁਆਰਾ ਸਾਹਿਬ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਜਿਹੜਾ ਜਨਮ ਸਥਾਨ ਹੈ ਉੱਥੇ ਪਹੁੰਚਿਆ ਹੋਇਆ। ਉੱਥੇ ਵੀ ਜਿਹੜੇ ਅਹ, ਪੰਥਕ ਅਕਾਲੀ ਦਲ ਦੇ ਇੰਟਰਨੈਸ਼ਨਲ ਦੇ ਆਗੂ ਹੈਗੇ ਆ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਹੈਗੇ ਆ, ਉਹਨਾਂ ਵੱਲੋਂ ਵੀ ਅੱਜ ਰਾਹਤ ਸਮੱਗਰੀ ਜਿਹੜੀ ਉਹਨਾਂ ਪੀੜਤਾਂ ਵਾਸਤੇ ਭੇਜੀ ਜਾਣੀ ਹੈ। ਉਹਦੇ ਸੰਬੰਧ ਦੇ ਵਿੱਚ ਉਹਨਾਂ ਵੱਲੋਂ ਇੱਥੇ ਕੁਝ ਟਰਾਲੀਆਂ ਵੀ ਲਿਆਂਦੀਆਂ ਗਈਆਂ, ਉਹ ਤੁਹਾਨੂੰ ਵਿਖਾਵਾਂਗੇ। ਸਭ ਤੋਂ ਪਹਿਲਾਂ ਸਿੰਘ ਸਾਹਿਬ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਉਹਨਾਂ ਕੋਲੋਂ ਜਿਹੜੀਆਂ ਇਹ ਟਰਾਲੀਆਂ ਕਿੱਥੇ ਕਿੱਥੇ ਜਾਣੀਆਂ ਤੇ ਕੀ ਕੀ ਸਮੱਗਰੀ ਲੈ ਕੇ ਜਾ ਰਹੇ ਆ। ਸਿੰਘ ਸਾਹਿਬ ਜੀ, ਹੜ੍ਹ ਪੀੜਤਾਂ ਲਈ ਤੁਸੀਂ ਜਿਹੜੀ ਅੱਜ ਉਪਰਾਲਾ ਕੀਤਾ ਹੈਗਾ, ਵੀ ਪਤਾ ਲੱਗਿਆ ਵੀ ਕੋਈ ਤੁਸੀਂ ਸਮਾਨ ਲੈ ਕੇ ਜਾ ਰਹੇ ਆ, ਤੇ ਕੀ ਕੀ ਲੈ ਕੇ ਜਾ ਰਹੇ ਆ ਤੇ ਕਿੱਥੇ ਲੈ ਕੇ ਜਾ ਰਹੇ ਆ?
ਇਹ ਅਸੀਂ ਲਗਭਗ ਹਰ ਰੋਜ਼ ਹੀ ਕੈਂਪਾਂ ਦੇ ਵਿੱਚ ਸਮਾਨ ਭੇਜਦੇ ਆ। ਚਾਰ ਥਾਵਾਂ ਤੇ ਸਾਡੇ ਕੈਂਪ ਲੱਗੇ ਆ, ਜਿਹੜੇ ਡੇਰਾ ਬਾਬਾ ਨਾਨਕ ਦੀ ਸਾਈਡ ਵੀ ਹੈ ਤੇ ਫਿਰੋਜ਼ਪੁਰ ਵੀ ਹੈ। ਸੋ ਅੱਜ ਦੀ ਜਿਹੜੀ ਸਮੱਗਰੀ ਹੈ ਇਹ ਡੇਰਾ ਬਾਬਾ ਨਾਨਕ ਜਾਣੀ ਹੈ। ਉੱਥੇ ਜਿਹੜਾ ਸਾਡਾ ਕੰਮ ਕੈਂਪ ਹੈ ਉਹਦੇ ਇੰਚਾਰਜ ਨੇ ਸਾਡੇ ਦਲ ਦੇ ਐਕਟਿੰਗ ਪ੍ਰਧਾਨ ਬਾਬਾ ਜਤਿੰਦਰ ਸਿੰਘ ਜੀ ਦਾਬਾ ਵਾਲੇ। ਇਹ ਸਾਡਾ ਕੈਂਪ ਜਿਹੜਾ ਲੱਗਾ ਹੈ ਕਲਾਨੌਰ ਤੋਂ, ਅਹ ਵਾਹਿਗੁਰੂ ਡੇਰਾ ਬਾਬਾ ਨਾਨਕ ਤੋਂ ਤੇ ਫਤਿਹਗੜ੍ਹ ਚੂੜੀਆਂ ਤੋਂ ਵਿਚਕਾਰ ਜੇ ਪੈਂਦਾ। ਇਹ ਸ਼ਾਹਪੁਰ ਜਾਜਨ ਪਿੰਡ ਹੈ ਤੇ ਧੁੱਸੀ ਬੰਨ ਤੋਂ ਦੋ ਕਿਲੋਮੀਟਰ ਹੈ। ਇੱਥੇ ਜਿਹੜੇ ਪਿੰਡ ਹੈ, ਬਹੁਤ ਸਾਰੇ ਪਿੰਡ ਡੁੱਬ ਗਏ ਸੀ, ਬਹੁਤ ਸਾਰੀ ਤਬਾਹੀ ਹੋਈ ਹੈ। ਇੱਥੇ ਸਭ ਤੋਂ ਪਹਿਲਾਂ ਅਸੀਂ ਜਾ ਕੇ ਕੈਂਪ ਪਾਣੀ ਦੇ ਵਿੱਚ ਹੀ ਲਾਤਾ ਸੀ, ਜਿਹਦੇ ਵਿੱਚ ਅਸੀਂ ਬਹੁਤ ਸਾਰੀਆਂ ਦਵਾਈਆਂ, ਮੈਡੀਕਲ ਕੈਂਪ ਲਾਇਆ, ਫਿਰ ਲੰਗਰ ਲਾਇਆ। ਫਿਰ ਜਿਵੇਂ ਜਿਵੇਂ ਸਾਨੂੰ ਡਿਮਾਂਡ ਆਈ, ਅਸੀਂ ਪਸ਼ੂਆਂ ਲਈ ਹਰਾ ਚਾਰਾ, ਤੂੜੀ, ਫੀਡ, ਇਹਨਾਂ ਅਚਾਰ ਤੇ ਇਹ ਸਾਰਾ ਲੈ ਕੇ ਅੱਜ ਵੀ ਸਾਡੀਆਂ ਦਸ ਟਰਾਲੀਆਂ ਤੂੜੀ ਦੀਆਂ ਜਾ ਰਹੀਆਂ ਨੇ ਤੇ ਅਸੀਂ ਇੱਕ ਹਜ਼ਾਰ ਬੋਰੀ ਜਿਹੜੀ ਆ ਫੀਡ ਦੀ ਲੈ ਕੇ ਜਾ ਰਹੇ ਹਾਂ। ਕੁਝ ਰਾਸ਼ਨ ਜਿਹੜੀਆਂ ਕਿੱਟਾਂ ਲੈ ਕੇ ਜਾ ਰਹੇ ਹਾਂ, ਕਿਉਂਕਿ ਰਾਸ਼ਨ ਵੈਸੇ ਵੀ ਬਹੁਤ ਆ ਰਿਹਾ ਉੱਥੇ। ਜਿਹੜੀਆਂ ਸੰਗਤਾਂ ਦੂਰ ਦੁਰਾਡੇ ਤੋਂ, ਯੂਪੀ ਤੱਕ ਤੋਂ ਜਿਹੜੇ ਸਾਡੇ ਮੁਸਲਮਾਨ ਭਰਾ ਆ ਰਹੇ ਆ, ਦਸ ਉਹਨਾਂ ਦਾ ਵੀ ਧੰਨਵਾਦ ਕਰਦਾ ਹੈ। ਕੁਝ ਜਾਟ ਆ ਰਹੇ ਨੇ ਹਰਿਆਣੇ ਤੋਂ, ਕੁਝ ਇੱਧਰ ਰਾਜਸਥਾਨ ਤੋਂ ਵੀ। ਮੈਂ ਸਮਝਦਾ ਜੋ ਮੋਰਚਾ ਲੱਗਾ ਸੀ, ਕਿਸਾਨੀ ਮੋਰਚਾ ਦਿੱਲੀ ਦੀਆਂ ਬਰੂਹਾਂ ਤੇ, ਉਹਦੇ ਵਿੱਚ ਜੋ ਪੰਜਾਬੀਆਂ ਨੇ ਯੋਗਦਾਨ ਪਾਇਆ, ਸਿੱਖਾਂ ਨੇ ਯੋਗਦਾਨ ਪਾਇਆ, ਜੋ ਕਮਾਂਡ ਕੀਤੀ ਸਾਡੀਆਂ ਸ- ਜਿਹੜੀਆਂ ਕਿਸਾਨ ਜਥੇਬੰਦੀਆਂ ਸੀ, ਉਹਨਾਂ ਦਾ ਇੰਨਾ ਵੱਡਾ ਹਿੰਦੁਸਤਾਨ ਦੀ ਕਿਸਾਨੀ ਤੇ ਪ੍ਰਭਾਵ ਪਿਆ ਕਿ ਅੱਜ ਇਹ ਪੰਜਾਬ ਤੇ ਆਫਤ ਆਈ ਹੈ ਤੇ ਉਹ ਦਿਲ ਖੋਲ ਕੇ ਇੱਥੇ ਆ ਰਹੇ ਨੇ। ਸੋ ਜਿੱਥੇ ਸਰਕਾਰਾਂ ਦਾ ਰਵੱਈਆ ਜਿਹੜਾ ਹੈ ਉਹ ਬੜਾ ਨੈਗੇਟਿਵ ਹੈ, ਪਰ ਇਹਦੇ ਬਾਵਜੂਦ ਜਿਹੜੀਆਂ ਸਿੱਖ ਜਥੇਬੰਦੀਆਂ ਹੈ, ਨੌਜਵਾਨ ਹੈ, ਯੂਥ ਹੈ, ਨਗਰ ਪੰਚਾਇਤਾਂ ਹੈ, ਸਾਡੀਆਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਹੈ, ਇਹ ਬੜੀ ਖੁੱਲ੍ਹ ਕੇ ਕਿਸਾਨਾਂ ਦੀ ਸੇਵਾ ਤੇ ਪਹੁੰਚੀਆਂ ਹੋਈਆਂ। ਜਿੰਨੇ ਸਾਡੇ ਐਨ ਆਰ ਆਈ ਵੀਰ ਹੈ, ਉਹਨਾਂ ਨੇ ਵੱਖੋ ਵੱਖ ਢੰਗ ਦੇ ਨਾਲ ਆਪਣੇ ਪਿੰਡਾਂ ਪਿੰਡਾਂ ਚੋਂ ਟਰੈਕਟਰ ਭੇਜੇ ਆ, ਤੇਲ ਆਪਣਾ ਪਾ ਕੇ ਭੇਜੇ ਆ। ਸੋ ਮੈਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ। ਇਹਦੇ ਨਾਲ ਜਿਹੜੇ ਜਿਹੜੇ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਬਹੁਤ ਵੱਡਾ ਆਸਰਾ ਮਿਲਿਆ ਹੈ ਕਿ ਸਾਡਾ ਭਾਈਚਾਰਾ ਸਾਡੀ ਪਿੱਠ ਤੇ ਖੜਾ ਹੈ। ਇਸ ਕਰਕੇ ਉਹਨਾਂ ਨੂੰ ਵੀ ਚੰਗਾ ਧਰਵਾਸ ਮਿਲਿਆ ਇਸ ਗੱਲ ਦਾ।
ਸਿੰਘ ਸਾਹਿਬ, ਜਿਵੇਂ ਸਰਕਾਰ ਵੱਲੋਂ ਸੋਲਾਂ ਸੌ ਕਰੋੜ ਰੁਪਈਆ ਹੀ ਦਿੱਤਾ ਗਿਆ, ਤੇ ਕੀ ਉਹਦੇ ਨਾਲ ਇਹਨਾਂ ਲੋਕਾਂ ਦਾ ਕੋਈ ਹੱਲ ਹੋ ਸਕਦਾ?
ਦੇਖੋ, ਸੋਲਾਂ ਸੌ ਰੁਪਈਆ ਕੁਝ ਵੀ ਨਹੀਂ, ਸੋਲਾਂ ਸੌ ਕਰੋੜ ਜਿਹੜਾ ਰੁਪਈਆ ਨਾ, ਇਹ ਦੇਖੋ ਜਿਵੇਂ ਹੁਣ ਰਖੜਾ ਸੀ, ਉਹ ਕਹਿੰਦਾ ਮੈਂ ਦਸ ਕਰੋੜ ਦਊਂਗਾ। ਜੇ ਇਹ ਇੱਕ ਸਿੱਖ ਦਸ ਦਸ ਕਰੋੜ ਦਿੰਦਾ ਹੈ ਤੇ ਸੈਂਟਰ ਸਰਕਾਰ ਸੋਲਾਂ ਸੌ ਕਰੋੜ ਦਿੰਦੀ ਹੈ। ਇਹੀ ਸੈਂਟਰ ਸਰਕਾਰ ਯੂਪੀ ਦੇ ਵਿੱਚ ਅੱਠ ਹਜ਼ਾਰ ਕਰੋੜ ਦਿੰਦੀ ਹੈ, ਹੋਰ ਸਟੇਟਾਂ ਦੇ ਵਿੱਚ ਕਿਸੇ ਦਸ ਹਜ਼ਾਰ ਵੀ। ਮੈਂ ਖਬਰਾਂ 'ਚ ਪੜ੍ਹਿਆ, ਹਜ਼ਾਰਾਂ ਕਰੋੜ ਰੁਪਈਆ ਜਿੱਥੇ ਕੋਈ ਮੀਂਹ ਨਹੀਂ, ਕਿੱਥੇ ਕੋਈ ਪਾਣੀ ਨਹੀਂ, ਕੋਈ ਹੜ੍ਹ ਨਹੀਂ, ਕੋਈ ਮਾਰ ਨਹੀਂ, ਉੱਥੇ ਨਵੇਂ ਪ੍ਰੋਜੈਕਟਾਂ ਲਈ ਬਹੁਤ ਵੱਡੀ ਪੱਧਰ ਤੇ ਸੈਂਟਰ ਪੈਸਾ ਖਰਚ ਰਹੀ ਹੈ। ਅਸੀਂ ਨਹੀਂ ਕਹਿੰਦੇ ਨਾ ਕਰਨ, ਪਰ ਏਡੀ ਵੱਡੀ ਆਫਤ ਨੂੰ ਵੇਖ ਕੇ ਇੱਕ ਹਵਾਈ ਸਰਵੇਖਣ ਕਰਕੇ ਹਿੰਦੁਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਹੈ, ਉਹ ਇੱਕ ਮਜ਼ਾਕ ਜਿਹਾ ਕਰਕੇ ਚਲੇ ਜਾਵੇ, ਇਹ ਤੋਂ ਇੱਕ ਜ਼ਾਹਰ ਹੁੰਦਾ ਹੈ ਕਿ ਬੜੀ ਇੱਕ ਵੱਡੀ ਸਾਜ਼ਿਸ਼ ਹੈ। ਜਿਹੜਾ ਪਾਣੀ ਵੀ ਛੱਡਿਆ ਗਿਆ ਡੈਮਾਂ ਦਾ, ਇਹ ਵੀ ਸੈਂਟਰ ਦੇ ਅਧੀਨ ਆ। ਸਾਰੇ ਡੈਮ ਪਹਿਲਾਂ ਭਰੇ ਗਏ, ਫਿਰ ਇੱਕਦਮ ਛੱਡ ਦਿੱਤੇ ਗਏ ਤੇ ਫਿਰ ਇਹਨਾਂ ਦੀ ਰਾਹਤ ਵਾਸਤੇ ਮਜ਼ਾਕ ਕੀਤਾ ਗਿਆ। ਸੋ ਭਾਵੇਂ ਸਿੱਖ ਕੋਈ ਭਿਖਾਰੀ ਨਹੀਂ, ਜਿਹੜੀ ਸਾਡੀ ਸਟੇਟ ਹੈ ਇਹਨੇ ਕੋਈ ਮੰਗ ਹੀ ਨਹੀਂ ਕੀਤੀ ਸੀ ਕਿ ਪ੍ਰਧਾਨ ਮੰਤਰੀ ਆ ਕੇ ਸਾਨੂੰ ਕੋਈ ਰਾਹਤ ਦੇਵੇ, ਪਰ ਜੇ ਆਇਆ ਵੀ ਤਾਂ ਕਮ ਸੇ ਕਮ ਰਾਹਤ ਦਿੰਦਾ ਤਾਂ ਸਹੀ। ਸੋਲਾਂ ਸੌ ਕਰੋੜ ਦੇ ਨਾਲ ਕਿੰਨੇ ਘਰ ਬਣ ਜਾਣਗੇ, ਕਿੰਨੇ ਕੁ ਦੀ ਜਿਹੜੀ ਜ਼ਮੀਨ ਢਹਿ ਗਈ ਪੱਧਰੀ ਹੋ ਜਾਊਗੀ, ਕਿੰਨਾਂ ਦੇ ਟਰੈਕਟਰ ਕੋ ਡੁੱਬ ਗਏ, ਕਿੰਨੇ ਬੰਦੇ ਮਰ ਗਏ। ਸੇ ਇੱਕ ਮਜ਼ਾਕ ਜਿਹਾ ਕਰਕੇ ਚਲਿਆ ਗਿਆ। ਪਰ ਮੈਂ ਸਮਝਦਾ ਕਿ ਇਹ ਗੁਰੂ ਨਾਨਕ ਸਾਹਿਬ ਦੀ ਬਖਸ਼ੀ ਹੋਈ ਕੌਮ ਹੈ, ਇਹ ਤਾਂ ਦੁਨੀਆ ਦੇ ਵਿੱਚ ਕਿਧਰੇ ਵੀ ਆਫਤ ਆ ਜਾਵੇ ਉੱਥੇ ਦਿਲ ਖੋਲ੍ਹ ਕੇ ਸੇਵਾ ਕਰਦੀ ਹੈ। ਅੱਜ ਤਾਂ ਪੰਜਾਬੀਆਂ ਤੇ ਆਪਣੇ ਆਪਣੇ ਤੇ ਆਫਤ ਆਈ ਹੈ ਤੇ ਆਪਣੇ ਆਪ ਨੂੰ ਸੰਭਾਲਣ ਜੋਗੇ ਹੈਗੇ ਆ ਔਰ ਬਹੁਤ ਡਟੇ ਹੋਏ ਆ।
ਤੁਹਾਨੂੰ ਕੀ ਲੱਗਦਾ, ਹੜ੍ਹ ਆਏ ਆ ਕਿ ਲਿਆਂਦੇ ਗਏ ਆ, ਜਿਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ?
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਕਿ ਬਾਰਿਸ਼ ਬਹੁਤ ਜ਼ਿਆਦਾ ਹੋਈ ਤੇ ਲਗਾਤਾਰ ਕਈ ਦਿਨ ਹੋਈ ਹੈ, ਉਹਦੇ ਨਾਲ ਵੀ ਦਰਿਆਵਾਂ ਦਾ ਪਾਣੀ ਵਧਿਆ ਬਹੁਤ ਤੇ ਕਈਆਂ ਥਾਵਾਂ ਤੇ ਜਿੱਥੇ ਦਰਿਆਵਾਂ ਦੀ ਮਾਰ ਨਹੀਂ ਪਈ ਉੱਥੇ ਵੀ ਪਾਣੀ ਭਰ ਗਿਆ। ਪਰ ਦੂਜੇ ਪਾਸੇ ਜੇ ਦੇਖੀਏ ਕਿ ਜਿਹੜੀਆਂ ਜਿਹੜੇ ਮਾਹਰ ਨੇ ਉਹ ਡਿਬੇਟ ਕਰ ਰਹੇ ਨੇ ਕਿ ਨਾਲ ਨਾਲ ਪਾਣੀ ਕਿਉਂ ਨਹੀਂ ਛੱਡਿਆ ਗਿਆ, ਜਦੋਂ ਪਤਾ ਡੈਮਾਂ ਦਾ ਪਾਣੀ ਚੜ੍ਹ ਰਿਹਾ ਹੈ, ਚੜ੍ਹਾਅ ਵੱਧ ਰਿਹਾ ਹੈ, ਖਤਰੇ ਦੇ ਨਿਸ਼ਾਨ ਵੱਲ ਨੂੰ ਜਾ ਰਿਹਾ ਹੈ, ਉਦੋਂ ਕਿਉਂ ਨਹੀਂ ਪਾਣੀ ਛੱਡਿਆ ਗਿਆ? ਜਦੋਂ ਖਤਰੇ ਦਾ ਨਿਸ਼ਾਨ ਟੱਪਣ ਲੱਗਾ ਤੇ ਇੱਕਦਮ ਛੱਡਿਆ ਗਿਆ। ਪਹਿਲਾਂ ਇੱਕ ਬਿਆਨ ਦਿੱਤੇ ਗਏ ਕਿ ਅਸੀਂ ਬਾਰਡਰ ਤੋਂ ਅੱਗੇ ਪਾਕਿਸਤਾਨ ਨੂੰ ਇੱਕ ਚੂਲੀ ਪਾਣੀ ਦਿਆਂਗੇ, ਇੱਕ ਬੂੰਦ ਨਹੀਂ ਦਿਆਂਗੇ, ਤੇ ਫਿਰ ਇੱਕਦਮ ਛੱਡ ਕੇ ਪਾਣੀ ਜਾਣਾ ਕਿੱਥੇ ਸੀ? ਪਾਣੀ ਤਾਂ ਅੱਗੇ ਹੀ ਜਾਣਾ ਸੀ ਨਾ। ਜਦੋਂ ਉਹਨਾਂ ਨੇ ਅੱਗੇ ਆਪਣੇ ਡੈਮ ਬੰਦ ਕਰ ਦਿੱਤੇ ਤੇ ਉਹੀ ਰਾਵੀ ਦਾ ਪਾਣੀ ਘੁੰਮ ਕੇ ਜਿਹੜਾ ਹੈ ਉਹਨੇ ਫਿਰੋਜ਼ਪੁਰ ਨੂੰ ਮਾਰ ਕੀਤੀ। ਇਹ ਤੇ ਫਿਰ ਪੰਜਾਬ ਜਿਹੜਾ ਲਹਿੰਦਾ ਪੰਜਾਬ ਹੈ, ਉਹਦੀ ਮੁੱਖ ਮੰਤਰੀ ਨੇ ਸਰਵੇਖਣ ਕਰਕੇ ਕਿਹਾ ਕਿ ਨਹੀਂ, ਆਪਾਂ ਇਹ ਪਾਣੀ ਦਾ ਡੰਮ ਨਾ ਕਰੋ, ਇਹ ਖੋਲ ਦਿਓ, ਨਹੀਂ ਤੇ ਪੰਜਾਬ ਡੁੱਬੂਗਾ, ਤਾਂ ਪੰਜਾਬ 'ਚੋਂ ਪਾਣੀ ਲੱਥਾ ਹੈ। ਇਹ ਸਾਰੀਆਂ ਗੱਲਾਂ ਤਾਂ ਹਲੇ ਸਰਵੇਖਣ ਦੀ ਲੋੜ ਮੰਗਦੀਆਂ ਵੀ ਅੱਗੇ ਕੀ ਹੋਇਆ, ਕਿਵੇਂ ਹੋਇਆ। ਪਰ ਤੁਰੰਤ ਜੋ ਹੈ ਉਹ ਸਾਨੂੰ ਜਿਹੜੇ ਡੁੱਬ ਰਹੇ ਸਾਡੇ ਕਿਸਾਨ ਹੈ, ਜਿਨ੍ਹਾਂ ਦੀ ਖੇਤੀ ਤਬਾਹ ਹੋ ਗਈ, ਅੱਜ ਤਿੰਨ ਮਹੀਨੇ ਤੱਕ ਹਲੇ ਕੋਈ ਹਰਾ ਪੱਠਾ ਉਹਨਾਂ ਦੇ ਘਰ ਆਉਣ ਨੂੰ ਸੰਭਾਵਨਾ ਨਹੀਂ ਗੀ, ਪਰ ਵੱਡੀ ਪੱਧਰ ਤੇ ਉਹਨਾਂ ਦੀ ਸਾਨੂੰ ਸਮੱਗਰੀ ਪਹੁੰਚਾਉਣੀ ਚਾਹੀਦੀ ਹੈ ਤੇ ਪੰਜਾਬ ਗਵਰਨਮੈਂਟ ਨੂੰ ਉਹਨਾਂ ਦੀ ਸਾਰ ਲੈਣੀ ਚਾਹੀਦੀ।
ਸਿੰਘ ਸਾਹਿਬ, ਜਿਵੇਂ ਅ, ਕਾਂਗਰਸ ਪਾਰਟੀ ਦੇ ਜਿਹੜੇ ਮੇਨ ਲੀਡਰ ਹੈਗੇ ਆ, ਰਾਹੁਲ ਗਾਂਧੀ ਆਏ ਪਿਛਲੇ ਅ, ਬੀਤੇ ਦਿਨਾਂ ਦੇ ਵਿੱਚ, ਉਹਨਾਂ ਨੂੰ ਸਰੋਪਾ ਦਿੱਤਾ ਗਿਆ ਤੇ ਸ਼੍ਰੋਮਣੀ ਕਮੇਟੀ ਦੇ ਹੋਰ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਤੁਸੀਂ ਕਿਵੇਂ ਲੈਂਦੇ ਹੋ?
ਦੇਖੋ, ਜਿਹੜਾ ਸਰੋਪਾ ਦੇਣਾ ਨਹੀਂ ਦੇਣਾ, ਇਹ ਸ਼੍ਰੋਮਣੀ ਕਮੇਟੀ ਦੀ ਆਪਣੀ ਰਾਜਨੀਤੀ ਆ। ਦੇ ਕੇ ਉਹ ਕੀ ਕੀ ਰਾਜਨੀਤੀ ਵਿਖਾਉਣਾ ਚਾਹੁੰਦੇ ਆ, ਕਿਹਨੂੰ ਸਰੋਪਾ ਦੇਣਾ ਨਹੀਂ ਦੇਣਾ, ਉਹਨਾਂ ਨੇ ਆਪਣੇ ਪੈਰਾਮੀਟਰ ਤੈਅ ਕੀਤੇ ਹੋਏ ਆ। ਇਹ ਕੋਈ ਇਹਦਾ ਇਹੋ ਜਿਹਾ ਸਿਧਾਂਤ ਵਿਧਾਨ ਨਹੀਂ ਬਣਿਆ ਕਿ ਸਰੋਪਾ ਕਿਹਨੂੰ ਦੇਣਾ ਹੈ, ਕਿਹਨੂੰ ਨਹੀਂ ਦੇਣਾ। ਇਹ ਬਣਾਉਣਾ ਚਾਹੀਦਾ। ਜਦੋਂ ਕਿਤੇ ਰੌਲਾ ਪੈਂਦਾ, ਉਦੋਂ ਰੌਲਾ ਪੈ ਜਾਂਦਾ। ਬਾਕੀ ਇਹ ਜਿੰਨੇ ਵੀ ਲੀਡਰ ਆ ਰਹੇ ਨੇ, ਭਾਵੇਂ ਰਾਹੁਲ ਗਾਂਧੀ ਆਇਆ, ਭਾਵੇਂ ਪ੍ਰਧਾਨ ਮੰਤਰੀ ਆਇਆ, ਇੱਥੇ ਰਾਜਨੀਤੀ ਨਾ ਕਰਨ। ਭਾਵੇਂ ਕੋਈ ਚੰਗੀ ਨੀਤ ਨਾਲ ਵੀ ਆਉਂਦਾ, ਉਹਨੂੰ ਵੇਖੋ ਵੀ ਉਹ ਆਇਆ ਤੇ ਕੀ ਕਰਨ ਆਇਆ ਹੈ, ਕੀ ਉਹ ਐਲਾਨ ਕਰਦਾ ਹੈ, ਕੀ ਆਪਣੀ ਪਾਰਟੀ ਨੂੰ ਦਿਸ਼ਾ ਨਿਰਦੇਸ਼ ਦਿੰਦਾ ਹੈ। ਕਿਤੇ ਕਹਿੰਦੇ ਜੀ ਉਹਨੂੰ ਉਹਨੂੰ ਪੁਲਿਸ ਨੇ ਅੱਗੇ ਰੋਕਤਾ ਜੀ, ਜਾਣ ਨਹੀਂ ਦੇਣਾ ਜੀ। ਹਰ ਬੰਦੇ ਦੀ ਆਪਣੀ ਭਾਵਨਾ ਹੈ, ਭਾਵੇਂ ਉਹ ਰਾਹੁਲ ਗਾਂਧੀ ਤੇ ਭਾਵੇਂ ਉਹ ਪੀਐਮ ਮੋਦੀ ਹੈ, ਉਹ ਸਾਰੇ ਆਪਣੇ ਆਪਣੇ ਢੰਗ ਦੇ ਨਾਲ ਦੱਸਣ ਵੀ ਕੀ ਕਰਦੇ ਪੰਜਾਬ ਲਈ, ਅਸੀਂ ਕੀ ਕਰਨਾ ਚਾਹੀਦਾ ਸਾਨੂੰ। ਇਸ ਵਾਸਤੇ ਇਹਦੇ ਤੇ ਸਿਰਫ ਰਾਜਨੀਤੀ ਕੀਤੀ ਜਾ ਰਹੀ ਹੈ। ਤੁਸੀਂ ਦੇਖਦੇ ਆ, ਜਿਹੜੀਆਂ ਸਾਡੀਆਂ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਹੈ, ਉਹ ਵੀ ਤੇ ਇੱਕ ਬਹੁਤ ਵੱਡੀ ਰਾਜਨੀਤੀ ਦੇ ਖਿਲਾਫ ਲਈ ਹੈ।
ਸਿੰਘ ਸਾਹਿਬ, ਜਿਵੇਂ ਅ, ਪਿਛਲੇ ਦਿਨਾਂ ਤੋਂ ਕਾਫੀ ਇੱਕ ਵਿਵਾਦ ਖੜਾ ਹੋਇਆ ਵਾ ਵੀ ਜਿਹੜੇ ਸੁਖਬੀਰ ਸਿੰਘ ਬਾਦਲ ਆ, ਉਹ ਸ਼੍ਰੋਮਣੀ ਕਮੇਟੀ ਦਾ ਪੈਸਾ ਹੀ ਜਿਹੜਾ ਵੰਡ ਰਹੇ ਹੈਗੇ ਆ, ਤੇਲ ਵੀ ਉਹਨਾਂ ਦਾ ਹੀ ਭੇਜ ਰਹੇ ਹੈਗੇ ਆ, ਤੇ ਪਰ ਇਸ ਨੂੰ ਲੈ ਕੇ ਕਾਫੀ ਜਿਹੜੀ ਚਰਚਾ ਹੋਈ ਆ, ਤੁਸੀਂ ਕੀ ਸਮਝਦੇ?
ਦੇਖੋ, ਸੁਖਬੀਰ ਸਿੰਘ ਬਾਦਲ ਕੋਲੇ ਕੋਈ ਸ਼ੱਕ ਨਹੀਂ ਕਿ ਬਹੁਤ ਪੈਸਾ ਹੈ, ਉਹਦੇ ਕੋਲੇ ਅੰਬਾਰ ਨੇ ਪੈਸੇ ਦੇ। ਪਰ ਜਿਹੜੇ ਲੋਕਾਂ ਦੇ ਵਿੱਚ ਸ਼ੰਕਾ ਪੈਦਾ ਹੋਈ ਹੈ, ਇੱਕ ਉਹ ਜਿਹੜਾ ਉਹ ਇੱਕ ਜਨਤਕ ਫਿਗਰ ਹੈ ਜਿਹੜਾ ਸੁਖਬੀਰ ਸਿੰਘ ਹੈ, ਉਹਨੂੰ ਚਾਹੀਦਾ ਹੈ ਕਿ ਉਹ ਖੁੱਲੇ ਦਿਲ ਨਾਲ ਦੱਸ ਦੇਵੇ ਕਿ ਆਹ ਮੇਰਾ ਅਕਾਊਂਟ ਹੈ, ਇਹਦੇ 'ਚ ਮੈਂ ਪੈਸੇ ਦੇ ਰਿਹਾ, ਮੈਂ ਟਰਾਂਸਪੋਰਟ ਚੋਂ ਦੇ ਰਿਹਾ, ਮੈਂ ਹੋਟਲਾਂ ਚੋਂ ਦੇ ਰਿਹਾ, ਮੈਂ ਵਿਦੇਸ਼ਾਂ ਚੋਂ ਦੇ ਰਿਹਾ, ਕਿੱਥੋਂ ਪੈਸਾ ਦੇ ਰਿਹਾ। ਉਹਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸਾਡੇ ਐਸਜੀਪੀਸੀ ਦੇ ਪ੍ਰਧਾਨ ਕਰ ਰਹੇ ਆ, ਉਹ ਕਿਉਂ ਸਪਸ਼ਟੀਕਰਨ ਦਿੰਦੇ ਆ? ਉਹਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ। ਫਿਰ ਨਾਲ ਹੀ ਉਧਰੋਂ ਇਹ ਪ੍ਰਸ਼ਨ ਸ਼ੁਰੂ ਹੋਏ, ਉਧਰੋਂ ਵੀਹ ਕਰੋੜ ਰੁਪਈਆ ਸਾਡੇ ਐਸਜੀਪੀਸੀ ਦੇ ਮੈਂਬਰਾਂ ਨੇ, ਪ੍ਰਧਾਨ ਨੇ ਐਗਜ਼ੈਕਟਿਵ ਦੀ ਮੀਟਿੰਗ ਸੱਦ ਕੇ ਪਾਸ ਕਰਤਾ ਕਿ ਅਸੀਂ ਵੀਹ ਕਰੋੜ ਰੁਪਈਆ ਹੜ੍ਹ ਪੀੜਤਾਂ ਨੂੰ ਦੇਵਾਂਗੇ। ਕਿ ਸੁਖਬੀਰ ਦੇਊਗਾ ਉਹ? ਇਸ ਕਰਕੇ ਸੁਖਬੀਰ ਜੀ ਨੂੰ ਇਹ ਸੁਖਬੀਰ ਸਿੰਘ ਬਾਦਲ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਆਹ ਜਿਹੜਾ ਮੈਂ ਪੈਸਾ ਵੰਡ ਰਿਹਾ, ਮੇਰਾ ਫਲਾਨਾ ਅਕਾਊਂਟ ਹੈ, ਉਹਦੇ 'ਚ ਮੈਂ ਦੇ ਰਿਹਾ। ਪਾਰਦਰਸ਼ੀ ਜਿਵੇਂ ਰੱਖੜੇ ਉਹਨਾਂ ਨੇ ਪੈਸਾ ਦਿੱਤਾ, ਉਹਨਾਂ ਨੇ ਕਿਹਾ ਜੀ ਅਸੀਂ ਆਪਣਾ ਨਿੱਜੀ ਪੈਸਾ ਦੇ ਰਹੇ ਹਾਂ। ਰਵਿੰਦਰ ਨੇ ਦਿੱਤਾ, ਕਹਿੰਦਾ ਮੈਂ ਨਿੱਜੀ ਦੇ ਰਿਹਾ, ਤੇ ਇਹ ਵੀ ਕਹੇ ਕਿ ਮੇਰਾ ਨਿੱਜੀ ਪੈਸਾ, ਮੈਂ ਇਹਨੂੰ ਆਪਣੇ ਭਰਾਵਾਂ ਦੀ ਮਦਦ ਕਰ ਰਿਹਾ। ਇੱਕ ਹੋਰ ਇੱਕ ਵੀਡੀਓ ਚੱਲ ਪਈ ਕਿ ਇੱਕ ਉਹਦਾ ਕੋਈ ਜਥੇਦਾਰ ਸੀ, ਉਹੀ ਟਰੈਕਟਰ ਤੇ ਬੈਠਾ, ਉਸੇ ਨੂੰ ਪੈਸੇ ਫੜਾਤੇ, ਉਹੀ ਮੁੜ ਕੇ ਟਰੈਕਟਰ ਫੇਰ ਚਲਾਉਣ ਲੱਗ ਪਿਆ। ਫਿਰ ਸੁਖਬੀਰ ਸਿੰਘ ਬਾਦਲ ਘਬਰਾ ਗਿਆ ਵੀ ਨਹੀਂ ਜੀ, ਉਹ ਆਮ ਲੋਕ ਤਾਂ ਕੰਮਾਂ ਧੰਦਿਆਂ 'ਚ ਲੱਗੇ ਆ, ਮੈਂ ਤਾਂ ਇਹਨਾਂ ਨੂੰ ਤਾਂ ਪੈਸੇ ਫੜਾਏ ਆ। ਫਿਰ ਬਾਅਦ 'ਚ ਮੈਨੂੰ ਪਤਾ ਲੱਗਾ ਕਿ ਉਹ ਪਿੰਡ ਵਾਲਿਆਂ ਨੇ ਜਦੋਂ ਰੌਲਾ ਪਾਇਆ ਕਿ ਇਹ ਪੈਸੇ ਪੰਚਾਇਤ ਨੂੰ ਤੂੰ ਵੰਡਦੇ ਨਹੀਂ, ਹੋਰ ਰੌਲਾ ਪਊਗਾ। ਇਹੋ ਜਿਹੀਆਂ ਗੱਲਾਂ ਚੱਲਦੀਆਂ, ਇਹ ਨਹੀਂ ਚੱਲਣੀਆਂ ਚਾਹੀਦੀਆਂ। ਦੇਖੋ, ਇੱਕ ਪਾਸੇ ਆਪਸ ਵਿੱਚ ਫਸੇ ਹੋਏ ਸਾਡੇ ਪੰਜਾਬੀ ਭਰਾ ਹੈ, ਕਿਸਾਨ ਭਰਾ ਹੈ, ਉਹਨਾਂ ਦੀ ਦਿਲ ਖੋਲ ਕੇ ਮਦਦ ਸੱਚੇ ਦਿਲ ਨਾਲ ਕਰਨੀ ਚਾਹੀਦੀ।
ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਆ ਜਾਂ ਹੜ੍ਹਾਂ ਦੇ ਪੀੜਤਾਂ ਬਾਰੇ?
ਮੈਂ ਸਮਝਦਾ ਪੰਜਾਬ ਸਰਕਾਰ ਆਪਣੇ ਤੌਰ ਤੇ ਹੱਥ ਪੈਰ ਮਾਰ ਰਹੀ ਹੈ। ਇੱਕ ਇਹਨਾਂ ਦਾ ਜਿਹੜਾ ਬਹੁਤ ਹੀ ਨੈਗੇਟਿਵ ਜਿਹੜਾ ਪ੍ਰਸ਼ਨ ਗਿਆ ਹੈ, ਇਹ ਹੜ੍ਹ ਆਉਣ ਤੋਂ ਪਹਿਲਾਂ ਲਗਾਤਾਰ ਇਹਨਾਂ ਦਾ ਮਾਈਨਿੰਗ ਮੰਤਰੀ ਗੋਇਲ ਇਹ ਬਿਆਨ ਦਿੰਦਾ ਰਿਹਾ ਕਿ ਕਿਸੇ ਨੂੰ ਹੜ੍ਹਾਂ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ, ਅਸੀਂ ਸਾਰੇ ਪੱਕੇ ਪ੍ਰਬੰਧ ਕੀਤੇ ਆ। ਵੀ ਕਿੱਥੇ ਤੁਹਾਡੇ ਪੱਕੇ ਪ੍ਰਬੰਧ? ਕਿਉਂ ਬਿਆਨ ਦਿੰਦੇ ਆ ਇਹ? ਤੁਸੀਂ ਕਹੋ ਵੀ ਇਹ ਜੇ ਸਾਰਾ ਹੀ ਸਮੁੰਦਰ ਦਾ ਪਾਣੀ ਇਕੱਠਾ ਹੋ ਜੇ, ਜੇ ਸਾਡੇ ਡੈਮ ਉੱਪਰ ਦੀ ਹੋ ਜਾਣ, ਅਸੀਂ ਕੀ ਕਰ ਸਕਦੇ ਆ? ਚਲੋ ਫਿਰ ਵੀ ਬੰਦਾ ਕੋਈ ਪ੍ਰਬੰਧ ਕਰ ਲੇ। ਜੇ ਪੰਜਾਬ ਗਵਰਨਮੈਂਟ ਕਹਿੰਦੀ ਹੈ ਕਿ ਤੁਸੀਂ ਪਰਵਾਹ ਨਾ ਕਰੋ, ਅਸੀਂ ਤਾਂ ਸਾਰੇ ਹੀ ਪ੍ਰਬੰਧ ਕੀਤਾ ਹੈ, ਤੇ ਫਿਰ ਉਹ ਧਰੇ ਧਰਾਏ ਸਾਰੇ ਪ੍ਰਬੰਧ ਰਹਿ ਗਏ। ਫਿਰ ਦੋ ਦਿਨ ਦਾ ਸਰਵੇਖਣ ਕਰਕੇ ਮੁੱਖ ਮੰਤਰੀ ਹਸਪੀਟਲ ਚਲੇ ਗਏ ਤੇ ਬਾਅਦ ਦੇ ਵਿੱਚ ਬੋਲਣ ਵਾਲਾ ਕੋਈ ਨਹੀਂ। ਸੋ ਇਸ ਵਾਸਤੇ ਮੁੱਖ ਮੰਤਰੀ ਨੂੰ ਵੀ ਐਨ ਡਟ ਕੇ ਫਰੰਟ ਤੇ ਖੜਨਾ ਚਾਹੀਦਾ। ਉਹਨੂੰ ਪ੍ਰਧਾਨ ਮੰਤਰੀ ਦੇ ਦਿੱਤੀ ਹੋਈ ਰਾਹਤ ਸਮੱਗਰੀ ਜਿਹੜੀ ਉਹਨੇ ਪੈਕੇਜ ਦਿੱਤਾ ਹੈ ਸੋਲਾਂ ਸੌ ਕਰੋੜ ਦਾ, ਇਹਦੇ ਤੇ ਵੀ ਸਪਸ਼ਟ ਹੋਣਾ ਚਾਹੀਦਾ। ਇੱਕ ਪਾਸੇ ਕਹਿੰਦਾ ਮੇਰਾ ਬਹੁਤ ਸਾਰਾ ਫੰਡ ਪੰਜਾਬ ਗਵਰਨਮੈਂਟ ਦਾ ਸੈਂਟਰ ਨੇ ਰੋਕਿਆ ਹੋਇਆ। ਸੈਂਟਰ ਕਹਿੰਦਾ ਵੀ ਅਸੀਂ ਪਹਿਲਾਂ ਵੀ ਗਿਆਰਾਂ ਹਜ਼ਾਰ ਕਰੋੜ ਰੁਪਏ ਦਿੱਤਾ, ਉਹ ਇਹਨਾਂ ਕੋਲੇ ਪਿਆ ਹੈ। ਇਹ ਇੱਕ ਐਵੇਂ ਹੀ ਲੋਕਾਂ ਦੇ ਵਿੱਚ ਦੁਬਿਧਾ ਪਾਈ ਹੈ, ਜਿਵੇਂ ਦੋਨੇ ਹੀ ਮਿਲੇ ਵੇ ਹੁੰਦੇ ਆ, ਇੱਕ ਦੂਜੇ ਨੇ ਮਿਲ ਕੇ ਹੀ ਬਿਆਨ ਦੇ ਰਹੇ, ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ। ਮੁੱਖ ਮੰਤਰੀ ਪੰਜਾਬ ਕਿਉਂ ਨਹੀਂ ਸਪਸ਼ਟ ਕਰਦਾ ਵੀ ਸਾਡਾ ਖੇਤੀ ਦਾ ਕਿੰਨਾ, ਮੰਡੀਕਰਨ ਦਾ ਕਿੰਨਾ, ਕਿੰਨਾ ਫੰਡ ਸਾਡਾ ਰੁਕਿਆ ਹੋਇਆ, ਕਿੰਨਾ ਜੀਐਸਟੀ ਦਾ ਫੰਡ ਸਾਡਾ ਰੁਕਿਆ ਹੈ, ਸਾਰਾ ਦੱਸੇ ਲੋਕਾਂ ਨੂੰ।
ਠੀਕ ਹੈ ਜੀ, ਬਹੁਤ ਧੰਨਵਾਦ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਇਹਨਾਂ ਨੇ ਦੱਸਿਆ ਜਿਹੜੀ ਰਾਹਤ ਸਮੱਗਰੀ ਨੂੰ ਲੈ ਕੇ ਇਹਨਾਂ ਵੱਲੋਂ ਜਿਹੜੀਆਂ ਟਰਾਲੀਆਂ ਜਿਹੜੀਆਂ ਭੇਜੀਆਂ, ਉਹ ਕੋਸ਼ਿਸ਼ ਕਰਦੇ ਆ ਤੁਹਾਨੂੰ ਟਰਾਲੀਆਂ ਵੀ ਵਿਖਾਈਆਂ ਜਾਣ ਵੀ ਜਿਹੜੀ ਤੂੜੀ ਹੈ ਤੇ ਹਜ਼ਾਰ ਬੋਰੀ ਇਹਨਾਂ ਨੇ ਫੀਡ ਦੀ ਆਖਿਆ, ਬਾਕੀ ਜਿਹੜਾ ਹੋਰ ਸਮਾਨ ਹੈ ਜਿਹੜਾ ਉਹ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਇਆ ਜਾਊਗਾ। ਤਸਵੀਰਾਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ, ਬਈ ਬਣੇ ਰਹੋ। ਪਰ ਵੱਡੀਆਂ ਗੱਲਾਂ ਵੀ ਇਹਨਾਂ ਵੱਲੋਂ ਕੀਤੀਆਂ ਗਈਆਂ, ਜਿਵੇਂ ਆਖਿਆ ਵੀ ਜਿਹੜੇ ਮੁੱਖ ਮੰਤਰੀ ਨੂੰ ਵੀ ਸਪਸ਼ਟ ਹੋਣਾ ਚਾਹੀਦਾ ਵੀ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਸੈਂਟਰ ਵੱਲੋਂ ਦਿੱਤਾ ਗਿਆ, ਉਹ ਕੀ ਸਾਰਾ ਕੁਝ ਕੀ ਉਹਦੇ ਨਾਲ ਹੱਲ ਹੋ ਜਾਊਗਾ। ਪਰ ਕਿਉਂਕਿ ਬਹੁਤ ਵੱਡਾ ਮਤਲਬ ਆਫਤ ਜਿਹੜੀ ਪੰਜਾਬ ਤੇ ਆਈ ਹੋਈ ਸੀ ਤੇ ਉਹਦੇ ਮੁਕਾਬਲੇ ਜਿਹੜੀ ਇਹ ਅ, ਜਿਹੜੀ ਰਾਹਤ ਦਿੱਤੀ ਗਈ ਬਹੁਤ ਘੱਟ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਲ- ਲਗਾਤਾਰ ਵੰਡੇ ਜਾ ਰਹੇ ਅ, ਪੈਸੇ ਵੰਡੇ ਜਾ ਰਹੇ ਆ, ਉਸ ਨੂੰ ਲੈ ਕੇ ਜਿਹੜਾ ਲਗਾਤਾਰ ਵਿਵਾਦ ਹੈਗਾ, ਉਹਨੂੰ ਲੈ ਕੇ ਵੀ ਉਹਨਾਂ ਵੱਲੋਂ ਸਪਸ਼ਟ ਕੀਤਾ ਗਿਆ ਹੈਗਾ ਵੀ ਜੇਕਰ ਸੁਖਬੀਰ ਸਿੰਘ ਬਾਦਲ ਆਪਣੇ ਕੋਲੋਂ ਜਿਹੜਾ ਪੈਸਾ ਜਿਹੜਾ ਦੇ ਰਿਹਾ ਹੈਗਾ ਤੇ ਇਹਨਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਦੱਸਣ ਵੀ ਅਸੀਂ ਕਿਹੜੇ ਪਾਸੋਂ ਪੈਸਾ ਜਿਹੜਾ ਉਹ ਲੈ ਕੇ ਦੇ ਰਹੇ ਹੈਗੇ ਆ, ਜੇ ਲੋਕਾਂ ਨੂੰ ਰਾਹਤ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਅਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਟਰਾਲੀਆਂ ਇਸ ਟਾਈਮ ਖੜੀਆਂ ਹੈਗੀਆਂ, ਤੁਸੀਂ ਦੇਖੋ ਇੱਕ ਵਾਰ, ਉਹਨਾਂ ਦੇ ਵਿੱਚ ਫੀਡ ਲੱਦੀ ਹੋਈ ਹੈ ਤੇ ਇਹ ਜਿਹੜੇ ਅ, ਕਾਫੀ ਟਰੈਕਟਰ ਜਿਹੜੇ ਹਜੇ ਵੀ ਆ ਰਹੇ ਹੈਗੇ ਆ। ਇਹ ਫੀਡ ਤੇ ਜਿਹੜੀ ਤੂੜੀ ਵੀ ਇੱਧਰ ਲੱਦੀ ਹੋਈ ਆ, ਟਰਾਲੀਆਂ ਖੜੀਆਂ ਹੈਗੀਆਂ, ਫੀਡ ਵਾਲੀਆਂ ਟਰਾਲੀਆਂ ਖੜੀਆਂ ਹੈਗੀਆਂ ਤੇ ਇਹ ਸਾਰੀਆਂ ਟਰਾਲੀਆਂ ਜਿਹੜੀਆਂ ਫੀਡ ਆ ਜਿਹੜੀ ਜਾਂ ਤੂੜੀ ਆ, ਇਹ ਇਸ ਟਾਈਮ ਪਿੰਡਾਂ ਦੇ ਵਿੱਚ ਜਾਣੀ ਹੈਗੀ ਆ ਤੇ ਉੱਥੇ ਜਿਹੜੇ ਲੋਕ ਪੀੜਤ ਹੈਗੇ ਉਹਨਾਂ ਲਈ ਇਹ ਰਾਹਤ ਸਮੱਗਰੀ ਕਹਿ ਸਕਦੇ ਆ, ਕਿਉਂਕਿ ਪਸ਼ੂਆਂ ਲਈ ਜਿਹੜਾ ਚਾਰੇ ਦੀ ਬੜੀ ਜ਼ਰੂਰਤ ਹੈਗੀ ਆ, ਕਿਉਂਕਿ ਹਜੇ ਕਿਤੇ ਵੀ ਕੋਈ ਫਸਲ ਆ ਜਿਹੜੀ ਕਿਸੇ ਤਰ੍ਹਾਂ ਦਾ ਕੋਈ ਪੱਠੇ ਜਿਹੜੀ ਨਹੀਂ ਹੋਣੇ, ਪਰ ਸੁੱਕੀ ਜਿਹੜੀ ਇਹ ਫੀਡ ਹੈ ਜਿਹੜੀ ਤੂੜੀ ਤੇ ਖਾਸ ਕਰਕੇ ਜਿਹੜੀ ਫੀਡ ਆ ਉਹ ਨਾਲ ਜਿਹੜੀ ਅੱਜ ਇਕੱਠੀ ਕਰਕੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਵੱਲੋਂ ਅੱਜ ਇੱਥੋਂ ਤੋਰੀ ਜਾਣੀ ਹੈਗੀ ਹੈ। ਤੇ ਇਹ ਤਸਵੀਰਾਂ ਤੁਹਾਨੂੰ ਮੈਂ ਵਿਖਾ ਦਿੱਤੀਆਂ ਹੈਗੀਆਂ। ਤੇ ਅਹ, ਸੰਤ ਖਾਲਸਾ ਗੁਰਦੁਆਰਾ ਸਾਹਿਬ, ਜਿੱਥੇ ਸ- ਜਨਮ ਸਥਾਨ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਹੈਗਾ, ਵੀਹਵੀਂ ਸਦੀ ਦੇ ਮਹਾਨ ਯੋਧੇ ਸੀ, ਉਹਨਾਂ ਦਾ ਜਨਮ ਸਥਾਨ ਆ ਜਿੱਥੇ ਗੁਰਦੁਆਰਾ ਸਾਹਿਬ ਉਸਾਰਿਆ ਹੋਇਆ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਮੈਂ ਵਿਖਾਈਆਂ ਹੈਗੀਆਂ। ਤੇ ਇਹ ਜਿਹੜੀ ਅ, ਰਾਹਤ ਸਮੱਗਰੀ ਹੈ ਬਹੁਤ ਥੋੜੇ ਸਮੇਂ ਦੇ ਵਿੱਚ ਤੋਰੀ ਜਾਊਗੀ, ਬੈਨਰ ਕਸੇ ਜਾ ਰਹੇ ਹੈਗੇ ਆ ਤੇ ਤਿਆਰੀ ਜਿਹੜੀ ਵਿੱਢੀ ਜਾ ਰਹੀ ਹੈਗੀ ਆ। ਉਹਨਾਂ ਨਾਲ ਅਸੀਂ ਗੱਲਬਾਤ ਵੀ ਤੁਹਾਡੀ ਦਿਖਾਈ ਸਾਰੀ, ਉਹਨਾਂ ਵੱਲੋਂ ਜਿਹੜੀ ਅ, ਵੱਖ-ਵੱਖ ਲੋਕਾਂ ਦੇ ਸੰਬੰਧ ਵਿੱਚ ਉਹਨਾਂ ਵੱਲੋਂ ਵੀ ਗੱਲਬਾਤ ਕੀਤੀ ਗਈ ਆ ਵੀ ਕੀ ਜਿਹੜਾ ਕਰਨਾ ਚਾਹੀਦਾ ਹੈਗਾ। ਤੇ ਤੁਸੀਂ ਉਮੀਦ ਕਰਦੇ ਆ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ YouTube channel page ਤੇ Facebook page ਵੀ ਸਬਸਕ੍ਰਾਈਬ ਵੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।